ਪੂਰੇ ਤਿਆਰ ਮੁਕੰਮਲ ਨੇ, ਲੇਬਰ ਪੱਖੋਂ, ਸਫਾਈ ਪੱਖੋਂ ਤੇ ਹੋਰ ਵੀ ਹਰ ਪੱਖੋਂ, ਲਾਈਟਾਂ ਵਗੈਰਾ ਸਾਰਾ ਸਾਡੀ ਤਿਆਰੀ ਹੈ ਸੀ। ਸਾਡੇ ਜਿਹੜੀ ਖਰੀਦ ਆ Punjab ਸਰਕਾਰ ਵੱਲੋਂ, ਸਰਦਾਰ ਭਗਵੰਤ ਮਾਨ ਸੀ ਐਮ ਸਾਹਿਬ ਵੱਲੋਂ, ਪਿਛਲੇ ਸਾਲ ਨਾਲੋਂ ਪੰਦਰਾਂ ਦਿਨ ਪਹਿਲਾਂ ਖਰੀਦ ਸ਼ੁਰੂ ਹੋ ਰਹੀ ਹੈ, ਸੋਲਾਂ ਸੋਲਾਂ ਤਰੀਕ। ਜਿਹੜੀ ਅੱਗੇ ਇੱਕ ਅਕਤੂਬਰ ਤੋਂ ਹੁੰਦੀ ਹੁੰਦੀ ਸੀ, ਅਸੀਂ ਉਹਨੂੰ ਸੋਲਾਂ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਫਸਲ ਤਾਂ ਸ਼ਾਇਦ ਦੋ ਚਾਰ ਹਫ਼ਤਾ ਵੱਧ ਵੀ ਪੱਚੀ ਤੋਂ ਆ ਸਕਦੀ ਹੈ।
ਜਿਹੜਾ ਪਰਲਾ ਇਲਾਕਾ ਅੰਮ੍ਰਿਤਸਰ ਤੇ ਤਰਨਤਾਰਨ ਇਲਾਕਾ, ਉਹ ਦੇਖੋ ਹੜ੍ਹ ਦੇ ਵਿੱਚ ਡੁੱਬ ਗਿਆ। ਉੱਧਰ ਜ਼ਿਆਦਾਤਰ ਬਾਸਮਤੀ ਹੁੰਦੀ ਆ, ਪਰ ਇਸ ਵਾਰੀ ਵੀ ਉਹ ਗੱਲ ਨਹੀਂ ਬਣੀ ਹੈਗੀ ਵੀ ਜਿਹੜੀ ਬਣਨੀ ਚਾਹੀਦੀ ਆ। ਸਾਢੇ ਉਨੱਤੀ ਸੌ ਰੁਪਈਆ ਮੇਰੀ ਖੁਦ ਦੀ ਢੇਰੀ ਲੱਗੀ ਆ, ਜੋ ਕਿ ਇਕੱਤੀ ਬੱਤੀ ਸੌ ਰੁਪਈਆ ਘੱਟੋ ਘੱਟ ਲੱਗਣੀ ਚਾਹੀਦੀ ਆ। ਇਹ ਦੂਜੀ ਜੀਰੀ ਤੋਂ ਸਰ ਘੱਟ ਝਾੜ ਹੁੰਦਾ ਇਹਦਾ ਇਹਦਾ ਝਾੜ ਵੀਹ ਤੋਂ ਲੈ ਕੇ ਪੱਚੀ ਕੁ ਤੱਕ ਹੁੰਦਾ, ਪਰ ਐਤਕੀ ਮੌਸਮ ਦੀ ਮਾਰ ਕਰਕੇ ਤੇ ਝਾੜ 'ਚ ਫਰਕ ਪਿਆ, ਅਠਾਰਾਂ ਉੱਨੀ ਕੁਆਂਟਲ ਸਤਾਰਾਂ ਇੱਥੇ ਨਿਕਲਦੀ ਆ।
ਤੇ ਮੰਡੀ ਦੇ ਪ੍ਰਬੰਧ ਕਿਹੋ ਜਿਹੇ ਹੈਗੇ?
ਜਿਹੜੇ ਮੰਡੀ ਦੇ ਪ੍ਰਬੰਧ ਨੇ ਸਰ, ਪ੍ਰਬੰਧ ਵਧੀਆ ਨੇ। ਮੰਗ ਅਸੀਂ ਕਰਦੇ ਹਾਂ ਵੀ ਸਰਕਾਰ ਨੂੰ ਅਸੀਂ ਕਹਿੰਦੇ ਵੀ ਇਹਦਾ ਘੱਟੋ ਘੱਟ ਫਿਕਸ ਰੇਟ ਕਰੋ, ਜੋ ਵਪਾਰੀ ਆ ਵੀ ਆਹ ਰੇਟ ਤੋਂ ਉੱਪਰ ਖਰੀਦੇ, ਜਿਹਦੇ ਨਾਲ ਕਿਸਾਨ ਦਾ ਥੋੜਾ ਬਾਹਲਾ ਘਰ ਪੂਰਾ ਹੋਵੇ।
ਮੈਂ ਵਿਸ਼ਵਾਸ ਦਿਵਾਉਣਾ ਕਿਸਾਨ ਭਰਾਵਾਂ ਨੂੰ ਵੀ ਤੁਹਾਡਾ ਜਿਸ ਤਰ੍ਹਾਂ ਪਹਿਲਾਂ ਮਾਨ ਸਾਹਿਬ ਦੀ ਸਰਕਾਰ ਵਿੱਚ ਤਿੰਨ ਸੀਜ਼ਨ, ਸੱਤ ਸੀਜ਼ਨ ਹੋ ਗਏ, ਸਾਢੇ ਤਿੰਨ ਸਾਲ ਹੋ ਗਏ ਵੀ ਆਪਣਾ ਦਾਣਾ ਦਾਣਾ ਥੋੜਾ ਚੱਕਿਆ ਜਾਂਦਾ। ਇਸ ਵਾਰ ਵੀ ਤੁਹਾਡਾ ਦਾਣਾ ਦਾਣਾ ਬੋਰੀਆਂ 'ਚ ਪਊਗਾ ਤੇ ਤੁਹਾਨੂੰ ਸ਼ਾਮ ਨੂੰ ਵਿਹਲਾ ਕਰਕੇ ਘਰ ਨੂੰ ਭੇਜਿਆ ਜਾਊਗਾ।